ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਪਚਵੰਜਾ ਸੌ ਹੋਲੈਂਡ ਚੱਲੀ ਜਾਂਦਾ ਸੁਪਰ ਸੀਡਰ ਤੇ, ਤੇ ਟਰੈਕਟਰ ਚੱਲਦਾ ਦੇਖੋ ਪਰਫਾਰਮੈਂਸ ਤੇ ਜ਼ਮੀਨ ਦੀ ਜਿਹੜੀ ਮੰਨ ਲਓ ਵੀ ਬਣਾਈ ਜਾਂਦਾ ਜਿਹੜੇ ਕਰਚੇ ਕੁਰਚੇ ਵਿੱਚ। ਆਹ ਦੇਖੋ ਕਿੱਡੇ ਕਿੱਡੇ ਕਰਚੇ ਆ। ਇਹਨੂੰ ਕੋਈ ਚੱਕਰ ਨਹੀਂ ਹੈਗਾ ਕਰਚਿਆਂ ਕੁਰਚਿਆਂ ਦਾ, ਆਰਾਮ ਨਾਲ ਤੁਰਿਆ ਆਉਂਦਾ। ਪੀਡੀਸੀ ਦਾ ਸੁਪਰ ਸੀਡਰ ਹੈ ਤੇ ਥ੍ਰੀ ਸਪੀਡ ਟਰੈਕਟਰ ਹੈ, ਪਚਵੰਜਾ ਸੌ ਹੋਲੈਂਡ। ਪੂਰਾ ਫੁੱਲ ਥੱਲੇ ਸਿੱਟਿਆ ਹੋਇਆ, ਪੂਰੀ ਫੁੱਲ ਸਫਾਈ ਹੈ, ਓਕੇ ਰਿਪੋਰਟ ਹੈ। ਤੇ ਕਰਚੇ ਦੇਖ ਲਓ ਕਿੱਡੇ ਕਿੱਡੇ ਨੇ। ਪਚਵੰਜਾ ਸੌ ਹੋਲੈਂਡ ਟਰੈਕਟਰ ਤਕੜੇ ਨੇ। ਤੇ ਜੇ ਆਪਾਂ ਡੂੰਘਾਈ ਦੀ ਗੱਲ ਕਰੀਏ, ਇੰਨਾ ਡੂੰਘਾ ਜਾਂਦਾ ਬਾਈ, ਇੰਨਾ ਡੂੰਘਾ ਜਾਈ ਜਾਂਦਾ, ਪੂਰਾ ਓਕੇ ਚੱਲੀ ਜਾਂਦਾ ਟਰੈਕਟਰ, ਕੋਈ ਚੱਕਰ ਨਹੀਂ। ਸੱਤ ਫੁੱਟਾ ਸੁਪਰ ਸੀਡਰ ਹੈ ਇਹ ਪੀਡੀਸੀ ਦਾ। ਵੱਡੇ ਵੱਡੇ ਕਰਚਿਆਂ ਚੱਲੀ ਜਾਂਦਾ, ਲਾਈਨਾਂ ਨੂੰ ਅੱਗ ਲਾ ਕੇ ਪੂਰਾ ਵਧੀਆ ਵਾਹਣ ਬਣਾਈ ਜਾਂਦਾ। ਆਹ ਦੇਖ ਲਓ, ਪੂਰਾ ਵਧੀਆ ਸਫਾਈ ਪੂਰੀ ਫੁੱਲ ਆ। ਸੱਤ ਫੁੱਟ ਆ ਜਿਹੇ ਤੇ ਟਰੈਕਟਰ ਵੀ ਸੌਖਾ ਚੱਲਦਾ, ਅੱਠ ਵੀ ਖਿੱਚ ਲੂ ਇਹਨੂੰ, ਕੋਈ ਚੱਕਰ ਨਹੀਂ। ਸੱਤ ਨਾਲੋਂ ਅੱਠ ਥੋੜਾ ਜ਼ੋਰ ਘੱਟ ਹੀ ਲਵਾਉਂਦਾ ਹੁੰਦਾ। ਮੁੱਛਲ ਦੇ ਕਰਚਿਆਂ 'ਚ ਚੱਲਦਾ, ਮੁੱਛਲ ਦੇ। ਆਹ ਦੇਖ ਲਓ ਕਿੱਡੇ ਕਿੱਡੇ ਕਰਚੇ ਨੇ, ਵਿੱਚ ਹੀ ਮਿਲਾਉਂਦਾ ਤੁਰਿਆ ਆਉਂਦਾ, ਗਿੱਲ ਵੀ ਪੂਰੀ ਬੱਤ ਆ। ਹੋਲੈਂਡ ਟਰੈਕਟਰ ਬਾਕੀ ਤਕੜੇ। ਵੀਡੀਓ ਚੰਗੀ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, YouTube ਤੇ ਦੇਖਣਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।